ਭਾਰਤ ਦੀ ਏਅਰ ਸਟ੍ਰਾਈਕ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਵਿੱਚ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ। ਗੁਰਦਾਸਪੁਰ ਵਿੱਚ ਸੁਰੱਖਿਆ ਦੇ ਕਿਹੋ ਜਿਹੇ ਇੰਤਜ਼ਾਮ ਨੇ, ਕੀ ਕਹਿ ਰਹੇ ਨੇ ਲੋਕ ਉੱਥੇ ਜਿਹੜੇ ਜ਼ਾਹਿਰ ਹੈ ਇਸ ਵੇਲੇ ਤਣਾਅ ਦੇ ਮਾਹੌਲ ਵਿੱਚ ਜੀ ਰਹੇ ਨੇ, ਇਸ ਸਭ ਦਾ ਜਾਇਜ਼ਾ ਲਿਆ ਮੇਰੇ ਸਹਿਯੋਗੀ ਰਵੀ ਬਖਸ਼ ਸਿੰਘ ਅਰਸ਼ੀ ਨੇ।
ਅਸੀਂ ਇਸ ਵਕਤ ਪਹੁੰਚ ਚੁੱਕੇ ਹਾਂ ਮਕੌੜਾ ਪੱਤਨ ਰਾਵੀ ਦਰਿਆ ਪਾਰ ਕਰਕੇ ਪਾਰਲੇ ਪਿੰਡ ਚਿੱਬ ਦੇ ਵਿਖੇ, ਜਿੱਥੇ ਕਿ ਲੋਕ ਜੋ ਨੇ ਉਹ ਵਸਦੇ ਨੇ ਬਿਲਕੁਲ ਜ਼ੀਰੋ ਲਾਈਨ ਦੇ ਨਾਲ, ਅਤੇ ਜਦੋਂ ਵੀ ਜੰਗ ਵਰਗੇ ਅਜਿਹੇ ਮਾਹੌਲ ਬਣਦੇ ਨੇ ਜਾਂ ਜਦੋਂ ਅਜਿਹੇ ਹਾਲਾਤ ਤਣਾਅਪੂਰਵਕ ਬਣਦੇ ਨੇ, ਉਹਨਾਂ ਦਾ ਕੀ ਮਨ ਕਹਿਣਾ ਹੈ, ਉਹ ਕੀ ਮਹਿਸੂਸ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਇਹ ਦ੍ਰਿਸ਼ ਦੇਖ ਸਕਦੇ ਹੋ ਕਿ ਇਸ ਵਕਤ ਪਿੰਡ ਵਾਸੀ ਜੋ ਲੋਕ ਨੇ ਉਹ ਇਸ ਬਾਰਡਰ ਪਾਰ ਪਿੰਡਾਂ ਦੇ ਅੰਦਰ ਜੋ ਹੈ ਉਹ ਇਕੱਠੇ ਹੋ ਕੇ ਖੜੇ ਨੇ, ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਉਹਨਾਂ ਨੂੰ ਵੀ ਫਿਕਰ ਪੈਂਦਾ ਹੈ ਆਪਣੇ ਬਾਲ ਬੱਚਿਆਂ ਦਾ ਜਾਂ ਆਪਣੇ ਰਹਿਣ ਸਹਿਣ ਦਾ। ਉਹਨਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਨੇ ਉਹ ਪਾਰ ਪੈਂਦੀਆਂ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨਾਲ ਪੁੱਛਦੇ ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ? ਅਸੀਂ ਤੁਹਾਡਾ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਇਹ ਜੰਗ ਵਰਗੇ ਮਾਹੌਲ ਬਣਦਾ ਜਾਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕੀ ਕਹਿਣਾ ਚਾਹੁੰਦੇ ਹੋ, ਕੀ ਮਨ ਦੇ ਵਿੱਚ ਤੁਹਾਡੇ ਭਾਵਨਾ ਹੁੰਦੀਆਂ ਨੇ?
ਵੇਖੋ ਜੀ, ਜੰਗ ਜਿਹੜੀ ਆ ਹੈ ਤਾਂ ਮਤਲਬ ਵੀ ਬਹੁਤ ਬੁਰੀ ਗੱਲ ਆ। ਇਹਦੇ ਨਾਲ ਤਾਂ ਨੁਕਸਾਨ ਹੀ ਨੁਕਸਾਨ ਆ, ਫਾਇਦਾ ਤੇ ਕੋਈ ਉਹਦਾ ਹੈ ਨਹੀਂ ਆ। ਪਰ ਫਿਰ ਵੀ ਜੇ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ, ਅਸੀਂ ਦੇਸ਼ ਦੇ ਨਾਲ ਖੜੇ ਆ।
ਦੇਖੋ ਜੀ, ਸਾਡੀ ਫੌਜ ਬਹੁਤ ਤਗੜੀ ਹੈ। ਅਸੀਂ ਫੌਜ ਦੇ ਨਾਲ ਬਿਲਕੁਲ ਮੋਢਾ ਮੋਢਾ ਲਾ ਕੇ ਖੜੇ ਆ ਬਿਲਕੁਲ। ਜੰਗਾਂ ਅਸੀਂ ਬਹੁਤ ਦੇਖੀਆਂ ਨੇ, 65 ਤੋਂ ਲੈ ਕੇ ਦੇਖਦੇ ਆਏ ਆ। ਇਹੋ ਜਿਹੀ ਗੱਲ ਨਹੀਂ ਕੋਈ ਪਾਕਿਸਤਾਨ ਤੋਂ ਅਸੀਂ ਡਰਨ ਵਾਲੇ ਨਹੀਂ, ਪਰ ਸਾਨੂੰ ਜਿਹੜਾ ਸਾਡੀ ਸਰਕਾਰ ਆ, ਸਾਡੇ ਨੁਮਾਇੰਦੇ ਬਣਦੇ ਨੇ, ਐਮਐਲਏ ਬਣਦੇ ਸਾਡੇ, ਸਾਡੀ ਜੀ ਇੱਕ ਵਾਰੀ ਬਣ ਜਾਂਦੇ, ਵੋਟਾਂ ਲੈਣ ਦੇ ਮੌਕੇ ਆਉਂਦੇ ਨੇ, ਸਾਡੀ ਬਾਅਦ 'ਚ ਕੋਈ ਸਾਰ ਨਹੀਂ ਲੈਂਦਾ। ਹੁਣ ਪੁਲ ਰੁੜ ਗਿਆ ਤੇ ਰੁੜਿਆ, ਆਪ ਲੋਕਾਂ ਨੇ ਇਕੱਠੇ ਪੈਸੇ ਕਰਕੇ ਆਪ ਅਸੀਂ ਉਹਨੂੰ ਤਿਆਰ ਕਰਕੇ ਥੋੜਾ ਮਾੜਾ ਮਾੜਾ ਲਾਂਘਾ ਬਣਾਇਆ ਉਹਨੂੰ। ਸਾਡੀ ਕਿਸੇ ਨੇ ਸਾਰ ਨਹੀਂ ਕੋਈ ਲੈ ਰਿਹਾ।
ਸੁਣਿਆ, ਇਹ ਰੋਸ ਹੈ ਇਹਨਾਂ ਦੇ ਦਿਲਾਂ ਦੀਆਂ ਇਹ ਭਾਵਨਾਵਾਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਤੇ ਮੋਢੇ ਨਾਲ ਮੋਢਾ ਦੇਸ਼ ਦੇ ਨਾਲ ਲਗਾ ਕੇ ਖੜੇ ਹਾਂ, ਤੇ ਉਹਨਾਂ ਨੇ ਬਜ਼ੁਰਗਾਂ ਨੇ ਕਿਹਾ ਕਿ ਅਸੀਂ ਸਾਰੀਆਂ ਜੰਗਾਂ ਵੇਖੀਆਂ, ਚਾਹੇ ਉਹ 65 ਦੀ ਹੋਵੇ, 71 ਦੀ ਹੋਵੇ, ਸ਼ੁਰੂ ਤੋਂ ਵੇਂਹਦੇ ਆਏ ਤੇ ਇਹਨਾਂ ਹਾਲਾਤਾਂ ਦਾ ਅਸੀਂ ਜੋ ਹੈ ਉਹ ਡਟ ਕੇ ਮੁਕਾਬਲਾ ਵੀ ਕੀਤਾ ਹੈ ਤੇ ਹੁਣ ਵੀ ਕਰਨ ਨੂੰ ਤਿਆਰ ਆ। ਪਰ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਆਪਣੇ ਸਰਕਾਰ ਦੇ ਹੁਕਮਰਾਨਾਂ ਤੋਂ। ਉਹਨਾਂ ਦਾ ਕਹਿਣਾ ਕਿ ਇੱਕ ਪਾਸੇ ਸਾਨੂੰ ਪਾਕਿਸਤਾਨ ਲੱਗਦਾ ਹੈ, ਦੂਜੇ ਪਾਸੇ ਸਾਨੂੰ ਦਰਿਆ ਪੈ ਜਾਂਦਾ ਹੈ, ਤੇ ਦਰਿਆ ਦੇ ਉੱਤੇ ਪੱਕੇ ਪੁਲ ਦੀ ਮੰਗ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਉਹ ਕਰਦੇ ਆ ਰਹੇ ਨੇ, ਪਰ ਉਹ ਹਾਲੇ ਤੱਕ ਪੂਰੀ ਨਹੀਂ ਹੁੰਦੀ। ਉਹਨਾਂ ਦੀ ਜਿਹੜੀ ਇਹ ਮੰਗ ਹੈ ਕਿ ਜੇਕਰ ਇਹ ਹਾਲਾਤ ਬਣ ਜਾਂਦੇ ਨੇ, ਜੇ ਵਾਕਿਆ ਹੀ ਕੋਈ ਅਜਿਹੀ ਜੰਗ ਲੱਗਦੀ ਹੈ, ਤਾਂ ਉਹ ਇੱਥੋਂ ਨਿਕਲ ਕੇ ਕਿਸ ਤਰ੍ਹਾਂ ਬਾਹਰ ਜਾਣਗੇ, ਇਸ ਦਾ ਜਿਹੜਾ ਹੈ ਉਹ ਜ਼ਿੰਮੇਵਾਰੀ ਕੌਣ ਚੁੱਕਦਾ? ਇਹ ਸਵਾਲੀਆ ਨਿਸ਼ਾਨ ਜਿਹੜਾ ਹੈ ਉਹਨਾਂ ਨੇ ਸਰਕਾਰ ਦੇ ਉੱਤੇ ਅਤੇ ਪ੍ਰਸ਼ਾਸਨ ਦੇ ਉੱਤੇ ਜਿਹੜਾ ਇੱਥੇ ਲਗਾਇਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, ਮਕੌੜਾ ਪੱਤਨ, ਗੁਰਦਾਸਪੁਰ।